ਇੱਕ ਚੋਰ ਕਿਸਾਨ ਦੇ ਖੇਤਾਂ 'ਚ ਗਿਆ ਤੇ ਉੱਥੇ ਜਾ ਕੇ ਨਾ ਉਹਨੇ ਦੇਖਿਆ ਵੀ ਦੁਪਹਿਰ ਲੱਗੀ ਹੈ ਤੇ ਕਿਸਾਨ ਕੀ ਵੀ ਖੇ- ਖੇਤ 'ਚ ਕੰਮ ਕਰਕੇ ਨਾ ਤੇ ਘਰੇ ਰੋਟੀ ਖਾਣ ਗਏ ਚਲੇ, ਤੇ ਉਦਾਂ ਹੀ ਜਿਹੜੀਆਂ ਅਹ, ਕਣਕ ਕੱਢ ਰਹੇ ਸੀ ਤੇ ਉਵੇਂ ਉਹ ਛੱਡ ਕੇ ਤੇ ਗਏ ਚਲੇ। ਉਹਨੇ ਵੇਖਿਆ ਵੀ ਚੰਗਾ ਵਧੀਆ ਦਾਅ ਲੱਗ ਜਾਣਾ ਤੇ ਮੈਂ ਭਰਾਂ ਆਪਦੀ ਪੰਡ ਤੇ ਲੈ ਜਾਵਾਂ। ਜਦੋਂ ਉਹ ਦਾਣਿਆਂ ਦੇ ਉਹਨੇ ਪੰਡ ਭਰ ਲਈ, ਚੁੱਕਣ ਲੱਗਾ ਤੇ ਆਵਾਜ਼ ਆਈ ਤੇ ਉਹਨੇ ਵੇਖਿਆ ਵੀ ਆਸੇ-ਪਾਸੇ ਬੰਦਾ ਕੋਈ ਨਹੀਂ, ਕਿਹਦੀ ਆਵਾਜ਼ ਹੈ? ਤੇ ਜਦੋਂ ਉਹਨੇ ਦੁਬਾਰਾ ਫਿਰ ਚੱਕਣ ਲੱਗਾ, ਆਵਾਜ਼ ਆਈ, ਉਹ ਆਵਾਜ਼ ਬਲਦ ਦੀ ਸੀ। ਤੇ ਬਲਦ ਨੇ ਆਖਿਆ, ਉਹ ਭਲਿਆ, ਤੈਨੂੰ ਰੱਬ ਨੇ ਮਨੁੱਖਾ ਜਨਮ ਦਿੱਤਾ ਤੇ ਇਹ ਕੰਮ ਨਾ ਕਰ। ਕਹਿੰਦਾ, ਮੈਂ ਇਸ ਇਲਾਕੇ ਦਾ ਚੌਧਰੀ ਸੀ ਤੇ ਇਸ ਮ- ਕਿਸਾਨ ਦੇ ਖੇਤਾਂ ਚੋਂ ਮੈਂ ਘੋੜਾ ਲੈ ਕੇ ਲੰਘਿਆ ਤੇ ਕਹਿੰਦਾ ਘੋੜੇ ਦੀਆਂ ਰਕਾਬਾਂ ਦੇ ਨਾਲ ਨਾ ਕੁਝ ਦਾਣੇ ਅੜ ਗਏ ਤੇ ਉਹ ਮੇਰੇ ਘਰੇ ਗਏ ਚਲੇ, ਤੇ ਉਹ ਮੈਂ ਕਹਿੰਦਾ ਸਿੱਟੇ ਨਾ ਭੋਰ ਕੇ ਤੇ ਆਪਣੇ ਦਾਣਿਆਂ 'ਚ ਰਲਾ ਲੈ। ਤੇ ਕਹਿੰਦੇ ਓਨੇ ਕੁ ਦਾਣਿਆਂ ਦਾ ਮੈਨੂੰ ਫਲ ਇਹ ਮਿਲਿਆ ਵੀ ਇਸ ਕਿਸਾਨ ਦੇ ਖੇਤਾਂ 'ਚ ਮੈਨੂੰ ਬਲਦ ਬਣ ਕੇ ਤੇ ਇਹਦਾ ਕੰਮ ਕਰਨਾ ਪੈ ਰਿਹਾ, ਤੇ ਤੂੰ ਤਾਂ ਪੰਡ ਭਰ ਕੇ ਲੈ ਚੱਲਿਆ ਤੇ ਇਹਦਾ ਤੈਨੂੰ ਵੀ ਫਲ ਭੁਗਤਣਾ ਪਵੇਗਾ, ਇਸ ਵਾਸਤੇ ਚੰਗਾ ਕਰਮ ਕਰ। ਤੇ ਕਹਿੰਦੇ ਉਹ ਚੋਰ ਨੇ ਉੱਥੇ ਹੀ ਚੋਰੀ ਕਰਨੀ ਛੱਡ ਦਿੱਤੀ। ਸੋ ਇਸ ਵਾਸਤੇ ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿੱਦਾਂ ਦਾ ਆਪਾਂ ਬੀਜ ਬੀਜਾਂਗੇ, ਜਿੱਦਾਂ ਦਾ ਆਪਾਂ ਬੀਜਾਂਗੇ, ਉਹ ਫਲ ਆਪਾਂ ਨੂੰ ਵੱਢਣਾ ਪੈਣਾ ਹੈ। ਵੀਡੀਓ ਚੰਗੀ ਲੱਗੇ ਸ਼ੇਅਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ।